ਸੂਬੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਵੱਲੋਂ ਕਮਰ ਕੱਸੇ ਹੋਏ ਹਨ, ਉੱਥੇ ਹੀ ਸੂਬਾ ਚੋਣ ਕਮਿਸ਼ਨ ਵੱਲੋਂ ਪੰਚਾਇਤ ਵਿਭਾਗ ਨੂੰ ਇਹਨਾਂ ਚੋਣਾਂ ਲਈ ਲੋੜੀਂਦੀਆਂ ਤਿਆਰੀਆਂ ਮੁਕੰਮਲ ਕਰਨ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ। ਬਲਕਿ ਕਿਸੇ ਵੀ ਸਮੇਂ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਸਕਦਾ ਹੈ। ਚੋਣ ਕਮਿਸ਼ਨਰ ਬੜੀ ਤੇਜ਼ੀ ਨਾਲ ਵੋਟਾਂ ਦਾ ਮੁਲਾਂਕਣ ਕਰਵਾ ਰਿਹਾ ਹੈ, ਜਿਸ ਤਹਿਤ ਚੋਣ ਕਮਿਸ਼ਨ ਵੱਲੋਂ ਜਾਰੀ ਹੁਕਮਾਂ ਤਹਿਤ ਪੰਚਾਇਤ ਵਿਭਾਗ ਵੱਲੋਂ ਵੀਹ ਸੌ ਅਠਾਰਾਂ ਦੀ ਵਾਰਡਬੰਦੀ ਅਤੇ ਇੱਕ ਜਨਵਰੀ ਦੋ ਹਜ਼ਾਰ ਤੇਈ ਤੱਕ ਬਣੀਆਂ ਵਿਧਾਨ ਸਭਾ ਦੀਆਂ ਵੋਟਾਂ ਦਾ ਆਪਸ ਵਿੱਚ ਨਿਰੀਖਣ ਕਰਵਾਇਆ ਗਿਆ। ਇਸ ਸੰਬੰਧੀ ਵਿਧਾਨ ਸਭਾ ਹਲਕਾ ਰਾਏਕੋਟ ਅਧੀਨ ਪੈਂਦੇ ਪੰਚਾਇਤ ਵਿਭਾਗ ਦੇ ਬਲਾਕ ਰਾਏਕੋਟ, ਬਲਾਕ ਪੱਖੋਵਾਲ ਅਤੇ ਬਲਾਕ ਸੁਧਾਰ ਦੇ ਕਰਮਚਾਰੀਆਂ ਵੱਲੋਂ ਆਪਣੇ ਬੀਡੀਪੀਓਜ਼ ਦੀ ਦੇਖਰੇਖ ਹੇਠ ਦਿਨ ਰਾਤ ਸਖਤ ਮਿਹਨਤ ਕਰਕੇ ਇੱਕ ਹਫ਼ਤੇ ਵਿੱਚ ਦੋਵੇਂ ਲਿਸਟਾਂ ਦੀਆਂ ਵੋਟਾਂ ਨੂੰ ਆਪਸ ਵਿੱਚ ਮਿਲਾ ਕੇ ਚੈੱਕ ਕੀਤਾ ਜਾ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਾਕ ਰਾਏਕੋਟ ਦੇ ਬੀਡੀਪੀਓ ਪਰਮਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਵੋਟਰ ਸੂਚੀਆਂ ਤੇ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਨਾਲ ਮਿਲਾ ਕੇ ਸ਼ਨਾਖਤ ਕਰਨ ਲਈ ਕਿਹਾ ਗਿਆ ਹੈ, ਜਿਸ ਦੇ ਤਹਿਤ ਉਹਨਾਂ ਵੱਲੋਂ ਵੀਹ ਸੌ ਅਠਾਰਾਂ ਦੀ ਵਾਰਡਬੰਦੀ ਅਤੇ ਵਿਧਾਨ ਸਭਾ ਵਾਲੀ ਨਵੀਂ ਵੋਟਰ ਸੂਚੀ ਵਿੱਚ ਸ਼ਾਮਲ ਨਵੀਆਂ ਵੋਟਾਂ ਨੂੰ ਮਿਲਾ ਕੇ ਪੰਚਾਇਤੀ ਵੋਟਰ ਸੂਚੀ ਵਿੱਚ ਦਰਜ ਕੀਤਾ ਜਾ ਰਿਹਾ ਹੈ। ਇਸ ਦੀ ਬਾਅਦ ਵਿੱਚ ਗੂਗਲ ਸ਼ੀਟ ਤਿਆਰ ਕੀਤੀ ਜਾਵੇਗੀ। ਨਵੀਂ ਵਾਰਡਬੰਦੀ ਸੰਬੰਧੀ ਪੁੱਛਣ ਤੇ ਬੀਡੀਪੀਓ ਰਾਏਕੋਟ ਨੇ ਦੱਸਿਆ ਕਿ ਅਜੇ ਤੱਕ ਚੋਣ ਕਮਿਸ਼ਨ ਵੱਲੋਂ ਨਵੀਂ ਵਾਰਡਬੰਦੀ ਸੰਬੰਧੀ ਕੋਈ ਹਦਾਇਤਾਂ ਜਾਰੀ ਨਹੀਂ ਕੀਤੀਆਂ ਗਈਆਂ, ਬਲਕਿ ਵੀਹ ਸੌ ਅਠਾਰਾਂ ਵਿੱਚ ਨੋਟੀਫਾਈ ਵਾਰਡਬੰਦੀ ਮੁਤਾਬਕ ਹੀ ਪੰਚਾਇਤੀ ਚੋਣਾਂ ਹੋਣਗੀਆਂ। ਸਗੋਂ ਜਿਸ ਤਰ੍ਹਾਂ ਪੰਚਾਇਤੀ ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਉਸ ਮੁਤਾਬਕ ਜਲਦ ਹੀ ਸੂਬੇ ਵਿੱਚ ਪੰਚਾਇਤੀ ਚੋਣਾਂ ਹੋ ਸਕਦੀਆਂ ਹਨ। ਉਹਨਾਂ ਆਖਿਆ ਕਿ ਮੁਲਾਂਕਣ ਤੋਂ ਬਾਅਦ ਤਿਆਰ ਹੋਈਆਂ ਕੰਪਿਊਟਰਾਂ ਵਿੱਚ ਦਰਜ ਕਰਨ ਉਪਰੰਤ ਚੋਣ ਕਮਿਸ਼ਨ ਕੋਲ ਇਹ ਸੂਚੀਆਂ ਜਮ੍ਹਾਂ ਕਰਵਾਈਆਂ ਜਾਣਗੀਆਂ। ਵੀਹ ਦਸੰਬਰ ਨੂੰ ਇਹ ਸੂਚੀਆਂ ਪਿੰਡਾਂ ਵਿੱਚ ਲਗਾ ਦਿੱਤੀਆਂ ਜਾਣਗੀਆਂ ਅਤੇ ਇੱਕੀ ਤੋਂ ਉਨੱਤੀ ਦਸੰਬਰ ਤੱਕ ਐਸਡੀਐਮ ਰਾਏਕੋਟ ਵਿਖੇ ਲੋਕ ਨਵੀਂ ਵੋਟ ਬਣਵਾਉਣ ਜਾਂ ਸੁਧਾਈ ਕਰਨ ਸੰਬੰਧੀ ਆਪਣੇ ਇਤਰਾਜ਼ ਲਿਖਤੀ ਰੂਪ ਵਿੱਚ ਦਰਜ ਕਰਵਾ ਸਕਦੇ ਹਨ। Jnewspunjabi ਲਈ ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਹਾਂ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਪਰਮਿੰਦਰ ਸਿੰਘ, ਮੈਂ ਬੀਡੀਪੀਓ ਰਾਏਕੋਟ।
ਕੀ
ਹਾਂਜੀ।
ਤੇ ਜੋ ਇਹ ਤਿਆਰੀਆਂ ਚੱਲ ਰਹੀਆਂ ਸੀ, ਦੇਖਿਆ ਕੀ ਤਿਆਰੀਆਂ ਚੱਲ ਰਹੀਆਂ ਆਪਣੇ ਜੀ?
ਇਹ ਜੀ ਮਾਨਯੋਗ ਜਿਹੜੇ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨੇ, ਉਹਨਾਂ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈਗਾ ਤਾਂ ਪੂਰੇ ਪੰਜਾਬ ਦੇ ਵਿੱਚ। ਉਹਦੇ 'ਚ ਉਹਨਾਂ ਨੇ ਕੀ ਕਿਹਾ ਹੈਗਾ ਵੀ ਜਿਹੜੀ ਗਿਆਰਾਂ ਤਰੀਕ ਤੋਂ ਲੈ ਕੇ ਅਠਾਰਾਂ ਬਾਰਾਂ ਤੱਕ ਇਹ ਜਿਹੜੀ ਵੋਟਾਂ ਦੀ ਜਿਹੜੀ ਮਤਲਬ ਵੋਟਰ ਸੂਚੀਆਂ ਹੈਗੀਆਂ, ਇਹਦੇ ਵਿੱਚ ਅਸੀਂ ਜਿਹੜੀਆਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਸਾਨੂੰ ਇੱਕ ਇੱਕ ਤੇਈ ਦੀਆਂ ਮਾਨਯੋਗ ਐਸਡੀਐਮ ਸਾਹਿਬ ਨੇ ਪ੍ਰੋਵਾਈਡ ਕਰਾਈਆਂ, ਉਹਦੇ ਵਿੱਚ ਅਸੀਂ ਜਿਹੜੀ ਵਾਰਡਬੰਦੀ ਹੈਗੀ ਦੋ ਹਜ਼ਾਰ ਅਠਾਰਾਂ ਦੀ ਜਿਹੜਾ ਨੋਟੀਫਾਈ ਹੋਈ ਹੋਈ ਆ, ਅਸੀਂ ਉਹਦੀਆਂ ਜਿਹੜੀਆਂ ਵੋਟਾਂ ਹੈਗੀਆਂ ਉਹਨਾਂ ਦੀ ਸ਼ਨਾਖਤ ਕਰਦੇ ਆ ਵੀ ਜਿਹੜੀਆਂ ਉਹ ਇੱਕ ਇੱਕ ਤੇਈ ਵਾਲੀ ਦੇ ਵਿੱਚ ਕਿਹੜੀਆਂ ਵੋਟਾਂ ਹੈਗੀਆਂ। ਜਿਹੜੀਆਂ ਨਵੀਆਂ ਵੋਟਾਂ ਬਣੀਆਂ ਉਹਨਾਂ ਨੂੰ ਨਵੇਂ ਉਸੇ ਮਕਾਨਾਂ ਦੇ ਵਿੱਚ ਅਸੀਂ ਸ਼ਿਫਟ ਕਰਦੇ ਆ ਤੇ ਉਹ ਹਰ ਇੱਕ ਵੋਟ ਦੇ ਉੱਤੇ ਅਸੀਂ ਕਿਸੇ ਨਾ ਕਿਸੇ ਉਹਦਾ ਮਕਾਨ ਨੰਬਰ ਲਿਖਾਂਗੇ ਔਰ ਉਹਦਾ ਵਾਰਡ ਨੰਬਰ ਲਿਖਾਂਗੇ। ਅੱਗੇ ਫਿਰ ਇਹਦੀ ਗੂਗਲ ਸ਼ੀਟ ਬਣਨੀ ਹੈ।
ਤੇ ਉਹਦੇ ਨਾਲ ਫਿਰ ਜਿਹੜੀ ਇਹ ਮਤਲਬ ਜਿਹੜੀ ਅਠਾਰਾਂ ਦੀ ਦੋ ਹਜ਼ਾਰ ਅਠਾਰਾਂ ਦੀ ਵਾਰਡਬੰਦੀ ਹੈਗੀ ਆ, ਉਹ ਉਹਦੇ ਹਿਸਾਬ ਨਾਲ ਜਿਹੜੀਆਂ ਅੱਗੇ ਚੋਣਾਂ ਹੋਣਗੀਆਂ ਜੀ, ਪੰਚਾਇਤੀ ਚੋਣਾਂ ਜਿਹੜੀਆਂ।
ਕੀ ਨਵੀਂ ਵਾਰਡਬੰਦੀ ਦੀਆਂ ਵੀ ਹਦਾਇਤਾਂ ਨੇ ਜੀ?
ਅ, ਹੁਣ ਤੱਕ
ਨਹੀਂ, ਨਵੀਂ ਵਾਰਡਬੰਦੀ ਦੀਆਂ ਕੋਈ ਹਦਾਇਤਾਂ ਨਹੀਂ ਹੈਗੀਆਂ ਜੀ। ਇਹ ਜਿਹੜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਨੋਟੀਫਾਈ ਹੋਈ ਆ ਜਿਹੜੀ ਵਾਰਡਬੰਦੀ, ਉਹਦੇ ਹਿਸਾਬ ਨਾਲ ਹੀ ਸਾਰਾ ਕੰਮ ਹੋ ਰਿਹਾ ਜੀ, ਉਹਨੂੰ ਆਧਾਰ ਮੰਨ ਕੇ ਹੋ ਰਿਹਾ।
ਹੁਣ ਤੱਕ ਕਿੰਨਾ ਕਿੰਨਾ ਕੁ ਕੰਮ ਹੋ ਚੁੱਕਿਆ ਹੈਗਾ?
ਜਿਹੜਾ ਮੇਰੇ ਬਲਾਕ ਦਾ ਕੰਮ ਆ ਜੀ, ਉਹ ਤਕਰੀਬਨ ਪਚਾਸੀ ਨੱਬੇ ਪਰਸੈਂਟ ਕੰਮ ਹੋ ਗਿਆ ਤੇ ਬਾਕੀ ਜਿਹੜਾ ਉਹ ਸ਼ਾਮ ਤੱਕ ਅਸੀਂ ਕਰਕੇ ਜਾਵਾਂਗੇ, ਕਿਉਂਕਿ ਇਹ ਜਿਹੜਾ ਕੰਮ ਹੈਗਾ ਇਹ ਡੇਟ ਬਾਉਂਡ ਹੈਗਾ ਜੀ।
ਅੱਛਾ, ਇੱਕ ਹੋਰ ਸਵਾਲ ਹੈ, ਕਦੋਂ ਕੁ ਤੱਕ ਪੰਚਾਇਤੀ ਚੋਣਾਂ ਕਰਵਾਏ ਜਾਣ ਦੀ ਸੰਭਾਵਨਾ ਹੈ?
ਦੇਖੋ ਜੀ, ਉਹਦੇ ਸੰਬੰਧ ਦੇ ਵਿੱਚ ਜਿਹੜੀ ਇਹ ਤਿਆਰੀਆਂ ਚੱਲ ਰਹੀਆਂ ਉਹਦੇ ਹਿਸਾਬ ਨਾਲ ਤਾਂ ਇਹ ਕਹਿ ਸਕਦੇ ਆ ਵੀ ਜਲਦੀ ਚੋਣਾਂ ਦਾ ਕੋਈ ਐਲਾਨ ਹੋ ਸਕਦਾ, ਪਰ ਇਹ ਦੇਖੋ ਭਵਿੱਖ ਦੀ ਗੱਲ ਹੈਗੀ, ਇਹ ਮਾਨਯੋਗ ਚੋਣ ਕਮਿਸ਼ਨ ਦੇ ਸਭ ਦੇ ਹੱਥ ਹੈਗੀ ਆ ਤੇ ਸਾਡੇ ਇਹਦੇ ਵਿੱਚ ਕੋਈ ਸਾਡੇ ਹੱਥ ਵੱਸ ਨਹੀਂ ਹੈ ਜਦੋਂ ਉਹ ਚੋਣਾਂ ਦਾ ਐਲਾਨ ਕਰਨਗੇ। ਤਿਆਰੀਆਂ ਬਿਲਕੁਲ ਇਹਦੀਆਂ ਮੁਕੰਮਲ ਹੋਣ ਵੱਲ ਜਾ ਰਿਹਾ ਜੀ।
ਬੀਡੀਪੀਓ ਸਾਹਿਬ, ਇੱਕ ਹੋਰ ਵੱਡਾ ਸਵਾਲ ਹੈ, ਜਿਹੜੀਆਂ ਇਹ ਤੁਸੀਂ ਮਤਲਬ ਵੋਟਾਂ ਦੀ ਮੈਚਿੰਗ ਕਰ ਰਹੇ ਹੋ, ਇਹਦੇ ਬਾਬਤ ਲੋਕਾਂ ਨੂੰ ਕਿਵੇਂ ਜਾਣੂ ਕਰਵਾਇਆ ਜਾਊ, ਜਾਂ ਕਿਸੇ ਨੇ ਕੋਈ ਆਪਣਾ ਇਤਰਾਜ਼ ਵਗੈਰਾ ਪੇਸ਼ ਕਰਨਾ, ਉਹਦਾ ਕੀ ਪ੍ਰੋਵੀਜ਼ਨ ਹੈ?
ਹਾਂਜੀ ਜੀ, ਇਹਦੇ 'ਚ ਇਹ ਹੈਗਾ ਜੀ ਵੀ ਜਿਹੜਾ ਮਾਨਯੋਗ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਹੈਗੇ, ਉਹਨਾਂ ਵੱਲੋਂ ਜੋ ਲੈਟਰ ਆਇਆ ਜੀ, ਅਠਾਰਾਂ ਤਰੀਕ ਤੱਕ ਅਸੀਂ ਆਹ ਪ੍ਰੋਸੈਸ ਕਰ ਰਹੇ ਹਾਂ। ਉਸ ਤੋਂ ਬਾਅਦ ਇਹਨਾਂ ਦਾ ਕੰਪਿਊਟਰਾਂ ਦੇ ਵਿੱਚ ਨਾਲ ਦੀ ਨਾਲ ਇਹ ਫੀਡ ਹੋ ਰਿਹਾ ਜੋ ਅਸੀਂ ਪ੍ਰੋਸੈਸ ਕਰ ਰਹੇ ਹਾਂ। ਉਸ ਤੋਂ ਬਾਅਦ ਕੀ ਹੋਣਾ ਜੀ, ਵੀਹ ਬਾਰਾਂ ਤੇਈ ਨੂੰ ਅਸੀਂ ਇਹੀ ਸੂਚੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਪ੍ਰਕਾਸ਼ਿਤ ਕਰ ਦੇਣੀਆਂ ਕੰਧਾਂ ਦੇ ਉੱਪਰ, ਤੇ ਜਿਹੜੀ ਇੱਕੀ ਬਾਰਾਂ ਤੇਈ ਤੋਂ ਲੈ ਕੇ ਉਨੱਤੀ ਬਾਰਾਂ ਤੇਈ ਤੱਕ ਸਬ ਡਿਵੀਜ਼ਨ ਜਿਹੜੇ ਦੇ ਮਾਲਕ ਹੈਗੇ ਆ ਆਪਣੇ ਮਾਨਯੋਗ ਐਸਡੀਐਮ ਸਾਹਿਬ, ਉਹਨਾਂ ਕੋਲੇ ਇਹਨਾਂ ਦੇ ਇਤਰਾਜ਼ ਜਿਹੜੇ ਲੋਕ ਉਹ ਦੇ ਸਕਦੇ ਆ ਵੀ ਸਾਡੀ ਜਿਹੜੀ ਇਹ ਮਤਲਬ ਆ ਵੋਟ ਕੋਈ ਰਹਿ ਗਈ ਜੀ ਜਾਂ ਕੋਈ ਹੋਰ ਵਾਰਡ ਦੇ ਵਿੱਚ ਪੈ ਗਈ, ਉਹਦੇ ਹਿਸਾਬ ਨਾਲ ਉਹ ਉਹਦੀ ਜਾ ਕੇ ਇਤਰਾਜ਼ ਆਪਦੇ ਲਿਖਤੀ ਦੇ ਸਕਦੇ ਆ।